ਮੋਹਾਲੀ ਦੇ ਫੇਜ਼ ਛੇ ਬੱਸ ਸਟੈਂਡ ਨਾਲ ਬੰਦ ਕੀਤੀ ਹੋਈ ਸੜਕ ਨੂੰ ਚਾਲੂ ਕਰਵਾਉਣ ਲਈ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਮੰਗੀ ਗਮਾਡਾ ਤੋਂ ਆਰਟੀਆਈ ਰਾਹੀਂ ਜਾਣਕਾਰੀ। ਕਿਹਾ ਕਿ ਜੇਕਰ ਸੜਕ ਦੀ ਮੁਰੰਮਤ ਕਰਵਾ ਕੇ ਇਸ ਨੂੰ ਚਾਲੂ ਨਾ ਕਰਵਾਇਆ ਗਿਆ ਤਾਂ ਖਟਖਟਾਉਣਗੇ ਅਦਾਲਤ ਦਾ ਦਰਵਾਜ਼ਾ। ਜਿਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ।
ਕਈ ਸਾਲ ਹੋ ਗਿਆ ਬੱਸ ਸਟੈਂਡ ਇਹਦਾ ਦੇਖ ਦੇਖ ਸਕਦੇ ਹੋ ਤੁਸੀਂ ਵੀ ਇਹ ਜਿਹੜਾ ਬਣਾਇਆ ਸੀਗਾ ਇੱਥੇ, ਇਹ ਉਦੋਂ ਤੋਂ ਲੈ ਕੇ ਇਹ ਜਿਹੜੀ ਸੜਕ ਆ ਇਹ ਬੰਦ ਕੀਤੀ ਹੋਈ ਆ GMADA ਵਾਲਿਆਂ ਵੱਲੋਂ। ਇਹ ਡਬਲ ਰੋਡ ਆ, ਇੱਧਰ ਦੇਖੋ ਨਾ ਸਿੰਗਲ ਰੋਡ ਚੱਲ ਰਹੀ ਆ, ਤੇ ਪਿੱਛੇ ਵੀ ਇੱਧਰ ਸਿੰਗਲ ਰੋਡ ਆ, ਪਿੱਛੇ ਵੀ ਡਬਲ ਆ, ਅੱਗੇ ਵੀ ਡਬਲ ਆ। ਔਰ ਇੱਥੇ ਲਾਈਟਾਂ ਨੇ, ਸ਼ਹਿਰ ਦਾ ਐਂਟਰੀ ਪੁਆਇੰਟ ਆ। ਮੈਂ ਬੇਨਤੀ GMADA ਨੂੰ ਕਈ ਵਾਰੀ ਕਰ ਚੁੱਕਾ ਵੀ ਇਹ ਸੜਕ ਕਿਉਂ ਹੁਣ ਜਦੋਂ ਬੱਸ ਸਟੈਂਡ ਦਾ ਕੰਮ ਬੰਦ ਹੋ ਚੁੱਕਾ, ਇਹ ਸੜਕ ਕਿਉਂ ਨਹੀਂ ਖੋਲ੍ਹੀ ਜਾ ਰਹੀ? ਜੰਗਲ ਹੋ ਗਿਆ ਵੇਖੋ ਤੁਸੀਂ, ਇੱਥੇ ਰਾਤ ਨੂੰ ਨਸ਼ ਨਸ਼ੇ ਵਾਲੇ ਔਰ ਕਈ ਕ੍ਰਾਈਮ ਜਿਹੜੇ ਆ ਹੁੰਦੇ ਨੇ। ਲੋਕਾਂ ਦੇ ਪਹਿਲਾਂ ਸਾਰੀਆਂ ਚੋਰੀ ਹੋ ਗਈਆਂ ਸੀ, ਨਵੀਆਂ ਇਹਨਾਂ ਲਾਤੀਆਂ ਨੇ। ਔਰ ਇਹਦੇ ਵਿੱਚ ਕੀ ਆ, ਸੜਕ ਜਿਹੜੀ ਆ ਪਿੱਛੇ ਧੱਸੀ ਜਾ ਰਹੀ ਆ, ਬੇਸਮੈਂਟ ਆ, ਕੋਈ ਬੰਦਾ ਰਾਤ ਨੂੰ ਇਹਦਾ ਨਸ਼ੇ 'ਚ ਆਣ ਕੇ ਡਿੱਗ ਪਿਆ ਥੱਲੇ, ਕੋਈ ਮੌਤ ਹੋ ਗਈ ਜਾਂ ਕੋਈ ਕੋਈ ਮਾਰ ਕੇ ਸੁੱਟ ਗਿਆ, ਫਿਰ ਬਹੁਤ ਵੱਡੀ ਦਿੱਕਤ ਆ ਜਾਏਗੀ। ਔਰ ਮੇਰੀ ਬੇਨਤੀ ਹੈ ਵੀ ਟਰੈ ਸ਼ਹਿਰ ਦੇ ਸਮੱਸਿਆ ਵਾਸਤੇ ਪਤਾ ਨਹੀਂ ਅਫਸਰ ਧਿਆਨ ਕਿਉਂ ਨਹੀਂ ਦੇ ਰਹੇ ਇਸ ਗੱਲ ਨੂੰ, ਇਹ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਦੇ। ਹੁਣ ਮੈਂ GMADA ਨੂੰ ਆਰ ਟੀ ਆਈ ਪਾਈ ਹੈ ਵੀ ਇਹ ਕਦੋਂ ਬੰਦ ਕੀਤੀ ਸੀ, ਕਿਹੜੇ ਜਦੋਂ GMADA ਨਾਲ ਕੋਈ ਚਿੱਠੀ ਆਈ ਸੀ ਉਹਦੀ ਕਾਪੀ ਦਿੱਤੀ ਜਾਵੇ। ਹਾਂਜੀ, ਔਰ ਜਿਹੜੀ ਕਾਪੀ ਦੇ ਕੇ ਇਹਦੇ 'ਚ ਕੀ ਸ਼ਰਤਾਂ ਸਨ, ਕਿੰਨੇ ਚਿਰ ਲਈ ਬੰਦ ਕਰਨੀ ਹੈ, ਕੀ ਇਹਦੇ ਕੋਲ ਪੈਸੇ ਲੈਣੇ ਸਨ ਉਹਨਾਂ ਨੇ। ਹਾਂਜੀ, ਔਰ ਪੈਸੇ ਤੋਂ ਉਸ ਤੋਂ ਇਲਾਵਾ ਇਹ ਜਿਹੜੇ ਚਾਲੂ ਕਰਨ ਵਾਸਤੇ ਜਿਹੜਾ ਉਸ ਤੋਂ ਬਾਅਦ ਜਿਹੜੇ ਲੈਟਰ ਸਾਡੇ ਆਏ ਸਨ ਉਹ 'ਤੇ ਕਾਰਵਾਈ ਕੀ ਹੋਈ ਆ ਹੁਣ ਤੱਕ, ਜਿਹੜੀ ਅਸੀਂ ਬੇਨਤੀਆਂ ਕੀਤੀਆਂ ਨੇ, ਅਖਬਾਰਾਂ 'ਚ ਖਬਰਾਂ ਲੱਗੀਆਂ ਨੇ, ਉਹਦੇ 'ਤੇ ਕੀ ਕੀ ਕਾਰਵਾਈ ਹੋਈ ਆ ਔਰ ਆਉਣ ਵਾਲੇ ਸਮੇਂ 'ਚ ਨਹੀਂ ਤੇ ਇਹਦੇ ਖਿਲਾਫ ਮੈਂ ਕੋਰਟ ਜਾਵਾਂਗਾ। ਔਰ ਕਿਉਂਕਿ ਇਹ ਸ਼ਹਿਰ ਦਾ ਐਂਟਰੀ ਪੁਆਇੰਟ ਆ ਔਰ ਇਹਦੇ ਸਾਰੀ ਡਿਟੇਲ ਜਿਹੜੀ ਆ ਆਪਾਂ GMADA ਕੋਲ ਅੱਜ ਮੰਗੀ ਆ, ਔਰ ਇਹਦੇ ਨਾਲ ਮੈਨੂੰ ਆਸ ਆ ਵੀ ਜਿਹੜਾ ਇਹ ਸੜਕ ਖੁੱਲ੍ਹੇਗੀ। ਔਰ ਕਿਉਂਕਿ ਮੈਂ ਇੱਕ ਅੱਗੇ ਵੀ ਇੱਥੇ ਖੜ੍ਹ ਖੜ੍ਹ ਕੇ ਕਈ ਵਾਰੀ ਬੋਲ ਚੁੱਕਾ ਵਾਂ, ਅੱਜ ਫੇਰ ਕਿਉਂਕਿ ਤੁਹਾਨੂੰ ਪਤਾ ਜਦੋਂ ਜਿਹੜੇ ਕੰਮ ਦੇ ਮੈਂ ਮਗਰ ਪੈਂਦਾ ਉਹਦੇ ਲਈ ਮੈਂ ਕੋਸ਼ਿਸ਼ ਕਰਦਾ ਰਹਿੰਦਾ। ਮੈਂ ਇੱਕ ਵਾਰੀ ਇਹ ਨਹੀਂ ਵੀ ਖਬਰ ਲੱਗ ਗਈ ਤਾਂ ਆਪਾਂ ਚੁੱਪ ਕਰ ਗਏ। ਇਹ ਮੈਂ ਅੱਜ ਫੇਰ ਤੁਹਾਡੇ ਕੋਲ ਨਾਲ ਲਿਆ ਕੇ ਆਰ ਟੀ ਆਈ ਪਾ ਕੇ ਤੇ ਚੋਣ ਜਾਬਤਾ ਲੱਗਾ ਹੋਇਆ ਵਾ, ਆਰ ਟੀ ਆਈ ਦਾ ਜਦੋਂ ਜਦੋਂ ਜਵਾਬ ਆ ਜਾਏਗਾ ਉਸ ਤੋਂ ਬਾਅਦ ਆਪਾਂ ਜਿਹੜਾ ਇਹਦੇ ਖਿਲਾਫ ਕੋਰਟ ਵੀ ਜਾਣਾ ਪਿਆ ਕੋਰਟ ਜਾਵਾਂਗੇ। ਸੜਕ ਜਿਹੜੀ ਵੇਖੋ ਨਾ ਇੱਧਰ ਦੇਖੋ, ਉਹ ਲਾਈਟਾਂ ਦੇ ਇੰਨਾ ਜਾਮ ਲੱਗਦਾ ਇੱਥੇ, ਜਦੋਂ ਲਾਈ ਰੈੱਡ ਲਾਈਟ ਹੋ ਜਾਂਦੀ ਆ, ਦੂ ਲੋਕ ਉੱਧਰੋਂ ਆਉਂਦੇ ਨੇ, ਜਿਹੜੇ ਦੂਜੇ ਬੰਨੇ ਆਉਂਦੇ ਨੇ ਆਪਸ 'ਚ ਫਸ ਜਾਂਦੇ ਨੇ। ਉਹਦੇ ਨਾਲ ਕੀ ਹੈ, ਸ਼ਹਿਰ 'ਚ ਟ੍ਰੈਫਿਕ ਇੰਨਾ ਵੱਧ ਗਿਆ। ਔਰ ਜੇ ਹੁਣ ਵੀ ਇਹ ਨਾਲ GMADA GMADA ਜਾਂ ਪ੍ਰਸ਼ਾਸਨ ਜਾ ਗਿਆ ਤਾਂ ਕੋਰਟ ਮਜਬੂਰਨ ਜਾਣਾ ਪਏਗਾ, ਕੀ ਕਰੀਏ। ਹਾਲਾਂਕਿ ਕੋਰਟ ਜਾਣਾ ਮੇਰੀ ਕੋਈ ਮਜਬੂਰੀ ਆ, ਮੇਰਾ ਕੋਈ ਸ਼ੌਂਕ ਨਹੀਂ, ਪਰ ਕਿਉਂਕਿ ਲੋਕ ਅਫਸਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਨਹੀਂ, ਦਫ਼ਤਰਾਂ 'ਚ ਬੈਠੇ ਜਿਹੜੇ ਆ ਗਰਾਊਂਡ ਜ਼ੀਰੋ 'ਤੇ ਆਣ ਕੇ ਦੇਖੋ ਨਾ ਤੁਸੀਂ, ਰੈੱਡ ਲਾਈਟ ਹੋਈ ਹੈ ਨਾਲ ਹੀ ਜਾਮ ਲੱਗ ਗਿਆ। ਇਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਨਹੀਂ। ਇਸ ਕਰਕੇ ਸੜਕ ਜੇ ਖੁੱਲ੍ਹ ਜਾਵੇ, ਸ਼ਹਿਰ ਨੂੰ, ਮੁਲਾਜ਼ਮਾਂ ਨੂੰ, ਜਿਹੜੇ ਬਹੁਤ ਸਾਰੇ ਇੱਧਰੋਂ ਆਉਂਦੇ ਨੇ, ਉਹਨਾਂ ਨੂੰ ਇੱਥੇ ਬਹੁਤ ਵੱਡੀ ਰਾਹਤ ਮਿਲੇਗੀ।
ਤੇ ਮੇਰੀ ਹੁਣ ਵੀ ਬੇਨਤੀ ਆ GMADA ਦੇ ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ, ਕਿਉਂਕਿ ਉਹ ਰੋਡ ਸੇਫਟੀ ਦੇ ਚੇਅਰਮੈਨ ਵੀ ਨੇ, ਔਰ ਇਹ ਸੇਫਟੀ ਜਿਹੜੀ ਆ ਇਹਨੂੰ ਤੁਰੰਤ ਚਾਲੂ ਕਰਨ ਔਰ ਲੋਕਾਂ ਨੂੰ ਰਾਹਤ ਦੇਣ। ਧੰਨਵਾਦ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।